The Daily India News.
ਤੁਸੀਂ ਦੇਖ ਰਹੇ ਹੋ ਜੀ ਆਪ ਦਾ ਹਰਮਨ ਪਿਆਰਾ ਚੈਨਲ The Daily India News ਹੈ। ਮੈਂ ਹਾਂ ਪੱਤਰਕਾਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਮੌਜੂਦ ਹਾਂ ਜੀ ਆਪਾਂ ਪਿੰਡ ਕੋਟਲੀ ਕੋਕਾ। ਸਾਡੇ ਨਾਲ ਪਿੰਡ ਦੇ ਮੌਜੂਦਾ ਸਰਪੰਚ ਨੇ। ਅੱਜ ਤੁਹਾਨੂੰ ਮੈਂ ਦਿਖਾ ਦਿੰਦਾ ਕਿ ਇਹਨਾਂ ਦੇ ਘਰੇ ਵੀ ਹਮਲਾ ਹੋਇਆ ਆ ਔਰ ਇਹਨਾਂ ਦੇ ਰਿਲੇਟਿਵ ਨੇ ਚਾਚਾ ਹੋਣੀ, ਉਹਨਾਂ ਦੇ ਘਰੇ ਹਮਲਾ ਹੋਇਆ। ਤੁਸੀਂ ਦੇਖ ਸਕਦੇ ਹੋ ਜ਼ਮੀਨੀ ਪੱਧਰ ਤੇ ਆ ਜਿਹੜੇ ਰੋੜੇ ਖਿਲਰੇ ਹੋਏ ਨੇ ਔਰ ਹਰ ਥਾਂ ਤੇ ਖਿਲਰੇ ਹੋਏ ਨੇ ਔਰ ਭਾਰੀ ਮਾਤਰਾ ਵਿੱਚ ਖਿਲਰੇ ਹੋਏ ਨੇ। ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਬੜੀ ਮੁਸ਼ਕਲ ਲੁਕ ਛਿਪ ਕੇ ਆਪਣੀ ਜਾਨ ਬਚਾਈ ਆ ਤੇ ਉਹਨਾਂ ਦਾ ਕਹਿਣਾ ਕਿ ਜਿਹੜੀਆਂ ਪਰ ਅਸੀਂ ਟੀਨਾਂ ਪਾਈਆਂ ਹੋਈਆਂ ਨੇ ਡੰਗਰਾਂ ਦੇ ਸ਼ੈੱਡ ਵਾਸਤੇ ਵੀ ਰੋੜੇ ਵੱਜ-ਵੱਜ ਕੇ ਇਹ ਵੀ ਟੁੱਟ ਗਈਆਂ ਹੋਈਆਂ ਨੇ ਪੂਰਨ ਤੌਰ ਤੇ। ਇਹ ਦੇਖ ਸਕਦੇ ਹਾਂ ਕਿ ਵਾਕਈ ਆਪਣਾ ਮੋਰਿਆਂ ਦੇ ਬਣੇ ਹੋਏ ਨੇ ਤੇ ਟੀਨਾਂ ਟੁੱਟੀਆਂ ਹੋਈਆਂ, ਸਾਫ਼ ਰੋਸ਼ਨੀ ਥੱਲੇ ਆ ਰਹੀ ਹੈ। ਤੇ ਜੇ ਅੰਦਰ ਦਾ ਹਾਲ ਦੇਖੀਏ ਤੇ ਅੰਦਰ ਵੀ ਰੋੜੇ ਕਾਫੀ ਮਾਤਰਾ ਵਿੱਚ ਐ ਖਿਲਾਰੇ ਹੋਣੇ ਕਿ ਜਿਵੇਂ ਰੋੜੀ ਕੁੱਟੀ ਹੋਵੇ ਇੱਥੇ। ਔਰ ਇੱਧਰ ਦੇ ਦੇ ਹਾਲ ਦੇਖਦੇ ਹਾਂ, ਪਰਿਵਾਰ ਦਾ ਕਹਿਣਾ ਕਿ ਭਾਜੀ ਆਹ ਰੋੜੇ ਕਾਫੀ ਇਹਨਾਂ ਨੇ ਕੋਠੇ ਚੜ੍ਹ ਕੇ ਚਲਾਏ ਨੇ ਔਰ ਭਾਰੀ ਮਾਤਰਾ ਦੇ ਵਿੱਚ ਸਾਡਾ ਮੁ- ਨੁਕਸਾਨ ਹੋਇਆ, ਆਹ ਮਸ਼ੀਨ ਸਾਡੀ ਟੁੱਟੀ ਹੋਈ ਆ। ਔਰ ਜੇ ਇੱਧਰ ਦਾ ਹਾਲਾਤ ਦੇਖੀਏ ਤੇ ਐਂ ਲੱਗਦਾ ਕਿ ਵਾਕਈ ਇਹ ਘਰ ਨਹੀਂ ਆ, ਰੋੜੀ ਕੁੱਟਣ ਵਾਲੀ ਸ਼ਾਇਦ ਕੋਈ ਜਗ੍ਹਾ ਆ। ਤੇ ਸੱਜਣ ਪਹੁੰਚੇ ਹੋਏ ਨੇ, ਨਾਲ ਸਰਪੰਚ ਹੁਣੀ ਖੜੇ ਆ। ਸਰਪੰਚ ਸਾਹਿਬ ਦਾ ਸਾਹਿਬ ਦੇਖ ਸਕਦੇ ਗੇਟ ਵੱਢਿਆ ਹੋਇਆ ਔਰ ਬਹੁਤ ਬੁਰੀ ਤਰ੍ਹਾਂ ਵੱਢਿਆ ਹੋਇਆ। ਜੇ ਅੰਦਰ ਦਾ ਹਾਲਾਤ ਦੇਖਦੇ ਆ, ਬਲਬ ਵਗੈਰਾ ਟੁੱਟੇ ਹੋਏ ਆ। ਹੁਣ ਅੰਦਰ ਦਾ ਹਾਲ, ਪਾਥੀਆਂ, ਰੋੜੇ, ਕਾਫੀ ਹੀ ਨੁਕਸਾਨ ਹੋਇਆ, ਕਾਫੀ ਜ਼ਿਆਦਾ ਨੁਕਸਾਨ ਹੋਇਆ। ਟੀਨਾਂ ਵੀ ਟੁੱਟੀਆਂ ਹੋਈਆਂ ਨੇ, ਜਿਵੇਂ ਕਿ ਆਪਾਂ ਦਿਖਾ ਦੇਖ ਸਕਦੇ ਹਾਂ ਆਹ ਟੀਨ ਟੁੱਟੀ ਹੋਈ ਆ ਸਾਫ਼ ਤੌਰ ਤੇ ਔਰ ਨਵੀਆਂ ਟੀਨਾਂ ਨੇ। ਪੱਥਰ ਘਰ ਤੱਕ ਪਹੁੰਚੇ ਹੋਏ ਨੇ, ਕਾਫੀ ਇੱਟਾਂ ਰੋੜੇ ਇਹਨਾਂ ਦੇ ਅੰਦਰ ਤੱਕ ਵੀ ਪਹੁੰਚੇ ਨੇ ਔਰ ਇੱਥੋਂ ਤੱਕ ਕਿ ਸ਼ੀਸ਼ੇ ਵੀ ਟੁੱਟੇ ਹੋਏ ਨੇ। ਆਹ ਥੱਲੇ ਦਾ ਹਾਲਾਤ ਆ ਜੀ, ਸ਼ੀਸ਼ੇ ਖਿਲਰੇ ਹੋਏ ਨੇ, ਸ਼ੀਸ਼ੇ ਟੁੱਟੇ ਹੋਏ ਨੇ। ਆਪਾਂ ਹੁਣ ਗੱਲ ਕਰਾਂਗੇ ਜੀ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਨਾਲ, ਜਿਨ੍ਹਾਂ ਦੇ ਘਰ ਤੇ ਹਮਲਾ ਹੋਇਆ ਆ, ਜਿਨ੍ਹਾਂ ਦੇ ਰਿਲੇਟਿਵ ਦੇ ਘਰ ਹਮਲਾ ਹੋਇਆ, ਉਹਨਾਂ ਦੇ ਚਾਚੇ ਦੇ ਘਰ ਹਮਲਾ ਹੋਇਆ। ਆ ਸਰਕਾਰੀ ਚੇਅਰ ਵੀ ਟੁੱਟੀ ਹੋਈ ਹੈ, ਜਾਣਕਾਰੀ ਲੈਂਦੇ ਹਾਂ। ਸਰਪੰਚ ਸਾਹਿਬ, ਤੁਸੀਂ ਬੁਲਾਇਆ ਸਾਨੂੰ, ਇੰਨਾ ਕੁਝ ਅਸੀਂ ਵੇਖ ਚੁੱਕੇ ਹਾਂ ਜੋ ਟੁੱਟ ਭੱਜ ਹੋਈ ਆ। ਇਹ ਕੀ ਕਾਰਨ ਬਣ ਗਿਆ ਕਿ ਤੁਹਾਡੇ ਘਰ ਤੇ ਹਮਲਾ ਹੋਇਆ ਇੱਕ ਮੌਜੂਦਾ ਸਰਪੰਚ ਦੇ ਘਰ ਤੇ?
ਸਰ, ਮੇਰੇ ਨਾਲ ਕੋਈ ਇਹਨਾਂ ਦਾ ਰੌਲਾ ਨਹੀਂ ਜੀ।
ਅੱਛਾ ਜੀ।
ਹਾਂਜੀ ਸਰ, ਲਾਗੇ ਚਾਚੇ ਨਾਲ ਦੇ ਆਣ ਕੇ ਗੱਲ ਪੈ ਗਏ ਤੇ ਉਹਨਾਂ ਦੇ ਹਮਲਾ ਕਰਕੇ ਬਾਅਦ ਦੇ ਵਿੱਚ ਆਣ ਕੇ ਤੇ ਮੇਰੇ ਨਾਲ ਜੋ ਵੀ ਬਹੁਤ ਇਹਨਾਂ ਨੁਕਸਾਨ ਕੀਤਾ, ਬਾਹਰ ਗੇਟ ਵੱਢਿਆ, ਲਾਈਟਾਂ ਤੋੜਤੀਆਂ, ਸ਼ੀਸ਼ੇ ਭੰਨਤੇ।
ਅੱਛਾ ਜੀ। ਅੱਛਾ।
ਬਹੁਤ।
ਤੇ ਸਰਪੰਚ ਜੀ, ਕੋਈ ਨਾ ਕੋਈ ਰੌਲਾ ਤਾਂ ਹੋਊਗਾ ਨਾ ਤੁਹਾਡਾ, ਕੋਈ ਕੋਈ ਪਾਗਲ ਤਾਂ ਹੈ ਨਹੀਂ ਕਿ ਤੁਹਾਡੇ ਘਰੇ ਆ ਕੇ ਆ ਕੇ ਤੁਹਾਡੇ ਰੋੜੇ ਮਾਰਨ ਦਾ ਵੀ?
ਸਰ, ਪੰਚਾਇਤ ਦੀ ਜ਼ਮੀਨ ਸੀ।
ਹਾਂਜੀ।
ਅਸੀਂ ਅਸੀਂ ਜੋ ਵੀ ਕਾਨੂੰਨੀ ਕਰਾ- ਕਾਰਵਾਈ ਨਾਲ ਉਹ ਜ਼ਮੀਨ ਕਢਵਾ ਰਹੇ ਸੀ।
ਅੱਛਾ, ਕਿੰਨੀ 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 ਜਗ੍ਹਾ ਹੈ ਉਹ?
ਹੈਂ। ਸਰ, ਇਹ ਇੱਕ ਕਿੱਲਾ ਜਗ੍ਹਾ ਹੈ।
ਇੱਕ ਕਿੱਲਾ?
ਹਾਂਜੀ।
ਅੱਠ ਕਨਾਲਾਂ?
ਹਾਂਜੀ ਸਰ, ਪਿਆਰ ਨਾਲ ਪਹਿਲਾਂ ਹੀ ਕਿਹਾ ਸੀ ਤੁਸੀਂ ਛੱਡ ਦਿਓ, ਅਸੀਂ ਪਿੰਡ ਵਾਸਤੇ ਗਰਾਊਂਡ ਬਣਾਉਣੀ ਆ, ਸਕੂਲ ਬਣਾਉਣਾ ਬੱਚਿਆਂ ਵਾਸਤੇ।
ਠੀਕ। ਅੱਛਾ।
ਤੇ ਸਰ ਇਹਨਾਂ ਕਿਹਾ ਵੀ ਨਹੀਂ, ਅਸੀਂ ਧੱਕੇ ਨਾਲ ਕਣਕ ਬੀਜੀ, ਹੁਣ ਕਣਕ ਪੱਕੀ ਆ, ਅਸੀਂ ਡੱਕਿਆ, ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਜੋ
ਤੇ ਸਰਪੰਚ, ਕਣਕ ਵੱਢੀ ਗਈ ਆ ਕਿ ਖਲੋਤੀ ਆ?
ਹਾਂ, ਕਣਕ ਖਲੋਤੀ ਸਰ।
ਅੱਛਾ, ਖਲੋਤੀ ਆ।
ਹਾਂਜੀ ਹਾਂਜੀ।
ਅੱਛਾ ਜੀ, ਤੇ ਤੁਸੀਂ ਇਹਦੀ ਕਾਨੂੰਨੀ ਲੜਾਈ ਲੜ ਰਹੇ ਹੋ?
ਜੀ ਸਰ ਜੀ।
ਠੀਕ ਹੈ, ਠੀਕ ਹੈ।
ਹਾਂਜੀ। ਤੇ
ਹਾਂਜੀ ਸਰਪੰਚ ਜੀ, ਆ ਵੀ ਕੁਝ ਖਿਲਾਰਾ ਪਿਆ ਹੋਇਆ, ਗਮਲੇ ਟੁੱਟੇ ਹੋਏ ਆ, ਪਿੱਛੇ ਪਾਈਪ ਟੁੱਟਾ ਹੋਇਆ, ਇਹ ਕੀ?
ਸਰ ਇਹ ਸਾ- ਸਾਰਾ ਇਹ ਮੰਗ ਨੇ ਕੀਤਾ ਵਾ, ਜੋ ਰਾਤੀ ਇਹਨਾਂ ਹਮਲਾ ਕੀਤਾ, ਸਾਰਾ ਜੋ ਨੁਕਸਾਨ ਕੀਤਾ ਵਾ, ਗਮਲੇ, ਕੁਰਸੀਆਂ ਵਗੈਰਾ, ਪੈਪ ਵਗੈਰਾ, ਗੇਟ ਸਭ ਉਹਨੇ ਕੀਤਾ ਸਰ।
ਤੇ ਸਰ ਜੀ, ਤ- ਤਕਰੀਬਨ ਸਰਪੰਚ ਕਿੰਨੇ ਜਣੇ ਸੀਗੇ?
ਸਰ ਕਾਫੀ, ਕੋਈ ਅਠਾਰਾਂ ਵੀਹ ਜਾਣੇ ਸੀ, ਲਲਕਾਰੇ ਵੱਜਦੇ, ਚੀਕਾਂ ਵੱਜਦੀਆਂ ਸੀ।
ਤੇ ਤੁਸੀਂ ਅ, ਫਿਰ ਉਦੋਂ ਆਪਣੇ ਘਰ ਮੌਜੂਦ ਸੀਗੇ ਜਦੋਂ ਇਹ ਹਮਲਾ ਹੋਇਆ, ਔਰ ਸਮਾਂ ਕਿੰਨਾ ਸੀਗਾ?
ਜੀ ਸਰ, ਇਹ ਕੋਈ ਸਵਾ ਗਿਆਰਾਂ ਟਾਈਮ ਸਰ।
ਰਾਤ ਦਾ?
ਹਾਂਜੀ ਹਾਂਜੀ ਸਰ।
ਅੱਛਾ, ਠੀਕ ਹੈ।
ਹਾਂਜੀ ਸਰ।
ਤੇ ਤੁਸੀਂ ਉਹਨਾਂ ਚੋਂ ਪਛਾਣਦੇ ਕਿੰਨਿਆਂ ਨੂੰ ਪਛਾਣਦੇ ਹੋ ਤੇ ਕਿੰਨਿਆਂ ਨੂੰ ਬਾਈ ਬਾਈ ਫੇਸ ਕਿਸੇ ਨੂੰ ਪਛਾਣਦੇ ਵਿੱਚੋਂ?
ਜੀ ਸਰ ਜੀ, ਪਛਾਣਦੇ ਸਰ।
ਕਿੰਨੇ ਜਣਿਆਂ ਨੂੰ?
ਸਰ ਆਪਣੇ ਘਰ ਦੇ ਬੰਦੇ ਆ, ਲਾਗੇ ਪਿੱਛੇ ਬੈਕ ਸਾਈਡ ਘਰ ਇਹਨਾਂ ਦਾ।
ਅੱਛਾ, ਬੈਕ ਸਾਈਡ ਤੇ ਗਵਾਂਢ ਹੋ ਗਿਆ ਤੁਹਾਡਾ?
ਜੀ ਜੀ ਸਰ ਜੀ।
ਅੱਛਾ
ਉਹੀ ਆ ਸਰ, ਕੋ ਉਹ ਆਂਦੇ ਮਾਮੇ ਨਾਨਕੇ ਆ।
ਅੱਛਾ।
ਹਾਂਜੀ, ਇਹ ਘਰ ਦੇ ਬੰਦੇ ਨੇ।
ਤੇ ਜਿਹੜੇ ਪਛਾਣਦੇ ਉਹਨਾਂ ਦਾ ਨਾਮ ਤਾਂ ਦੱਸੋ ਸਾਨੂੰ।
ਜੀ ਸਰ, ਇੱਕ ਸਰ ਗੁਰਦੀਪ ਸਿੰਘ ਆ।
ਅੱਛਾ।
ਹਾਂਜੀ, ਗੁਰਦੀਪ ਸਿੰਘ ਆ, ਰਾਜੂ ਸਿੰਘ ਆ, ਦੋਨੇ ਭਰਾ, ਇੱਕ ਉਹਨਾਂ ਦਾ ਪਿਓ ਜਸਪਾਲ ਸਿੰਘ ਆ, ਇੱਕ ਉਹਨਾਂ ਦਾ ਮਾਮਾ ਕਾਲਾ ਵਾ, ਬਾਬਾ ਕਾਲਾ ਕੁਲਵਿੰਦਰ ਸਿੰਘ, ਇੱਕ ਉਹਨਾਂ ਦਾ ਡੈਡੀ ਆ ਬਾਬਾ ਜੀਤਾ ਵਾ, ਇੱਕ ਉਹਨਾਂ ਦਾ ਨਾਲ ਬੇਟਾ ਵਾ ਗੁਰਪ੍ਰੀਤ ਸਿੰਘ, ਇੱਕ ਇੱਕ ਹੁਸ਼ਿਆਰ ਆ ਸੈਕਟਰੀ, ਉਹ ਆਇਆ, ਉਹਨੇ ਹੱਲਾ ਬੋਲਿਆ ਕਿ ਫੜ ਲਓ, ਨਾਲ ਲਲਕਾਰੇ ਮਾਰਦਾ ਸੀ।
ਅੱਛਾ ਜੀ। ਅੱਛਾ ਜੀ। ਅੱਛਾ, ਠੀਕ ਹੈ। ਅੱਛਾ।
ਹਾਂਜੀ, ਸਾਰਾ ਮਸਲਾ ਹੀ ਹੁੰਦਾ ਆ, ਉਹ ਸਾਰਾ ਪਿੰਡ 'ਚ ਜੋ ਵੀ ਝਗੜੇ ਕਰਾ ਰਿਹਾ।
ਤੁਸੀਂ ਕਿਹਾ ਸੈਕਟਰੀ, ਕੀ ਉਹ ਨੌਕਰੀ ਕਰਦੇ ਕੋਈ?
ਜੀ ਸਰ, ਸਚੈਰੀ ਵਿੱਚ ਨੌਕਰੀ ਕਰਦਾ ਵਾ, ਸੈਕਟਰੀ ਆ ਹੁਸ਼ਿਆਰ ਸਿੰਘ।
ਕਿ ਇੱਕ ਸਰਕਾਰੀ ਬੰਦੇ ਤੇ ਤੁਸੀਂ ਨਾਮ ਲੈ ਰਹੇ ਹੋ ਸਰਪੰਚ ਜੀ।
ਸਰ ਸਰ ਸਾਰਾ ਮਸਲਾ ਉਹਨਾਂ ਦਾ, ਪਿੰਡ ਦੇ ਵਿੱਚ ਸਾਰਾ ਜੋ ਵੀ ਵਿਗਾੜ ਰਹੇ ਆ, ਜੋ ਵੀ ਨੁਕਸਾਨ ਰਹੇ ਕਰਵਾ ਰਹੇ, ਸੈਕਟਰੀ ਦਾ ਸਾਰਾ ਮਸਲਾ।
ਅੱਛਾ ਜੀ।
ਹਾਂਜੀ ਸਰ।
ਸਰਪੰਚ ਜੀ, ਇੱਕ ਗੱਲ ਹੈ ਵੀ ਜਾਣਕਾਰੀ ਬਿਲਕੁਲ ਸਹੀ ਤੇ ਦਰੁਸਤ ਦਿਓ, ਤੁਸੀਂ ਇੱਕ ਪਿੰਡ ਦੇ ਮੋਹਤਬਰ ਬੰਦੇ ਜੇ।
ਸਹੀ ਬਿਲਕੁਲ ਸਰ। ਜੀ ਸਰ, ਜੀ ਸਰ।
ਠੀਕ ਹੈ ਜੀ।
ਜੀ ਸਾਰਾ ਇਹਨੇ ਕਿ ਮੈਂ ਇਹਨੂੰ ਭੇਜਿਆ, ਮੰਗ ਨੂੰ ਭੇਜਿਆ, ਫੜ ਲਓ, ਛੱਡਣਾ ਨਹੀਂ ਇਹਨਾਂ ਨੂੰ। ਇਹ ਬਹੁਤ ਮੇਰੇ ਤੋਂ ਪਹਿਲਾਂ ਵੀ ਇਹ ਕਰਦੇ ਆ ਰਹੇ ਨੇ ਮੇਰੇ ਨਾਲ। ਇਹ ਬੰਦਿਆਂ ਦੇ ਸਰ ਨਾ ਅੱਜ ਤੋਂ ਕੁਝ ਦਿਨ ਪਹਿਲਾਂ ਮਾਝਮੀਆਂ ਅੱਗ ਲਾਈ ਸ਼ਰੇਆਮ ਘਰ ਜਾ ਕੇ, ਇਹਨਾਂ ਦੇ ਕਾਫੀ ਐਫ ਆਰ ਆਈਆਂ ਦਰਜ ਆ, ਇਹਨਾਂ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਜਿਹੜੇ ਬੰਦੇ।
ਮਤਲਬ ਪਹਿਲਾਂ ਵੀ ਇਹਨਾਂ ਤੇ ਇੱਕ, ਅ, ਅਪਰਾਧਿਕ ਮਾਮਲੇ ਦਰਜ ਨੇ?
ਜੀ ਜੀ ਸਰ।
ਠੀਕ ਹੈ।
ਜੀ
ਕਿੰਨੇ ਕੁ ਹੋਣਗੇ ਅੰਦਾਜ਼ੇ ਨਾਲ?
ਸਰ, ਇਹਨਾਂ ਦੇ ਵੀ ਛੇ ਛੇ ਸੱਤ ਸੱਤ ਜਿਹੜੇ ਮਾਮਲੇ ਦਰਜ ਆ, ਕੋਈ ਇਹਨਾਂ ਦੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਸ਼ਰੇਆਮ ਇਸ ਤਰ੍ਹਾਂ ਧੱਕੇ ਕਰਦੇ ਆ।
ਤੇ ਆ ਹੁਣ ਜਿਹੜੀ ਘਟਨਾ ਤੁਹਾਡੇ ਨਾਲ ਹੋਈ, ਜਿਹੜੀ ਆ ਮੰਦਭਾਗੀ ਘਟਨਾ ਹੋਈ ਹੈ, ਦੁਖਦਾਇਕ ਹੋਈ ਆ, ਤੇ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਇਤਲਾਹ ਕੀਤੀ ਆ?
ਜੀ ਦਸ ਸਾਲ ਅਸੀਂ ਇਤਲਾਹ ਕੀਤੀ, ਹਜੇ ਤੱਕ ਕੋਈ ਨਹੀਂ ਆ ਰਿਹਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਸਰਪੰਚ ਜੀ, ਫਿਰ ਜਦੋਂ ਇਹਨਾਂ ਨੇ ਹਮਲਾ ਕੀਤਾ, ਕਿਹੜੀ ਚੀਜ਼ਾਂ ਨੇ ਕੀਤਾ? ਸਿਰਫ ਰੋੜੇ ਸੀਗੇ, ਪੱਥਰ ਸੀਗੇ ਕਿ ਯਾਰ ਹੋਰ ਕੁਝ ਵੀ ਸੀਗਾ?
ਸਰ, ਪਹਿਲਾਂ ਨਾਲ ਲਲਕਾਰੇ ਮਾਰੇ ਆਣ ਕੇ, ਪਹਿਲਾਂ ਕੱਚ ਦੀਆਂ ਬੋਤਲਾਂ ਸੱਟੀਆਂ।
ਅੱਛਾ।
ਅਸੀਂ ਬਾਹਰ ਮੈਂ ਨਿਕਲ ਕੇ ਦੇਖਿਆ ਵੀ ਕੌਣ ਆ ਗਿਆ। ਸਰ ਕੋਈ ਦੱਸਿਆ ਨਹੀਂ ਕਿ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਨਾਲ ਝਗੜਾ ਹੈਗਾ ਹੀ ਨਹੀਂ। ਸਾਰੇ ਨਾਲ ਆਣ ਕੇ ਤੇ ਬੋਤਲਾਂ ਚਲਾਈਆਂ, ਮੈਂ ਬਾਹਰ ਨਿਕਲਿਆ, ਮੇਰੇ ਬੋਤਲ ਵੱਜੀ ਆ, ਦੇਖੋ ਇਹ ਸੱਟ ਲੱਗੀ, ਅੱਡੀ ਵੱਢੀ ਗਈ ਮੇਰੀ ਬੋਤਲ ਆ ਤੇ ਸਰ।
ਉਹ ਤਾਂ ਕ- ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਸਰ ਬਾਅਦ ਦੇ ਵਿੱਚ ਇਹਨਾਂ ਰੋੜੇ ਚਲਾਉਣੇ ਸ਼ੁਰੂ ਕੀਤੇ ਆ, ਹਾਂ, ਹਥਿਆਰ ਦਾਤਰ ਵਗੈਰਾ, ਤਿੱਖੇ ਹਥਿਆਰ ਆ ਕਾਫੀ। ਫਿਰ ਅਸੀਂ ਛੋਟੇ ਛੋਟੇ ਬੱਚੇ ਸੀ, ਅਸੀਂ ਇੱਕ ਕਮਰੇ 'ਚ ਹੋ ਗਏ, ਨਾਲ ਮੈਂ ਇਕੱਲਾ ਸੀ, ਫਾਦਰ ਸਾਹਿਬ ਬਾਹਰ ਆ, ਬ੍ਰਦਰ ਸਾਹਿਬ ਜੋਬ ਕਰਦੇ ਪਏ ਬਾਹਰ ਆਰਮੀ ਦੇ ਵਿੱਚ।
ਠੀਕ ਹੈ, ਠੀਕ ਹੈ,
ਤੇ ਅਸੀਂ ਬੱਚੇ ਲੈ ਕੇ ਦੂਜੇ ਕਮਰੇ ਚਲ ਗਏ। ਫਿਰ ਅੰਦਰ ਗਏ ਨਾ, ਸ਼ੀਸ਼ੇ ਤੋੜੇ, ਅੰਦਰ ਗਏ ਸਰ। ਕੋਈ ਬਾਰਾਂ ਤੇਰਾਂ ਹਜ਼ਾਰ ਰੁਪਇਆ ਸੀ। ਅਸੀਂ ਦੁਕਾਨ ਮੇਰੀ ਪੁੰਗੀ ਉੱਥੋਂ ਲਿਆਂਦਾ ਸੀ ਵੱਟ ਕੇ, ਅੰਦਰ ਰੱਖਿਆ, ਉਹ ਕੱਢ ਕੇ ਨਾ ਖੜਿਆ। ਕੋਈ ਸਾਰੇ ਕੋਈ ਇੱਕ ਮੁੰਦੀ ਸੀ, ਇੱਕ ਵਾਲੀਆਂ ਦਾ ਜੋੜਾ ਸੀ, ਉਹ ਵੀ ਨਾ ਕੱਢ ਕੇ ਖੜਿਆ ਸਰ।
ਠੀਕ ਹੈ। ਅਮਰ ਸਾਹਿਬ, ਇੱਕ ਜਿਹੜੀ ਦੁਖਦਾਈ ਘਟਨਾ ਹੋਈ ਹੈ, ਕਿੰਨੇ ਕੁ ਵਜੇ ਹੋਈ ਹੈ ਜੀ?
ਇਹ ਗਿਆਰਾਂ ਵਜੇ ਤੋਂ ਬਾਅਦ ਹੋਈ ਹੈ ਜੀ।
ਤੇ ਤਕਰੀਬਨ ਕਿੰਨੇ ਕੁ ਜਾਣੇ ਸੀਗੇ?
ਇਹ ਹਨੇਰਾ ਸੀ, ਇਹ ਹੁਣ ਪਤਾ ਨਹੀਂ, ਇਹ ਪੰਜਾਹ ਦੇ ਲਗਭਗ ਹੋਣਗੇ।
ਅੱਛਾ ਜੀ।
ਹਾਂਜੀ।
ਤੇ ਮਾਨਯੋਗ ਸਰਪੰਚ ਸਾਹਿਬ ਨੇ ਕਿਹਾ ਵਿੱਚੋਂ ਕਈਆਂ ਨੂੰ ਹੀ ਪਛਾਣਦੇ ਆ, ਕ੍ਰਿਮੀਨਲ ਰਿਕਾਰਡ ਵੀ ਆ, ਪਰਚੇ ਵੀ ਚੱਲਣ ਡਏ ਆ ਇਹਨਾਂ ਤੇ।
ਹਾਂਜੀ ਹਾਂਜੀ ਉਹ ਸਰਪੰਚ ਸਾਹਿਬ ਨੇ ਪਛਾਣਿਆ। ਮੇਰਾ ਪਿੰਡ ਥੋੜਾ ਦੂਰ ਆ, ਅਸੀਂ ਤੇ ਚੀਕਾਂ ਸੁਣੀਆਂ ਜਦੋਂ ਰਾਤ ਜੀ ਵੀ ਰੌਲਾ ਪੈ ਰਿਹਾ ਸੀ।
ਅੱਛਾ, ਤੇ ਕਿੰਨਾ ਕੁ ਦੂਰ ਹੋਊ ਆਪਣਾ ਪਿੰਡ?
ਲਾਗੇ ਹੀ ਆ, ਤਿੰਨ ਚਾਰ ਕਿੱਲੇ ਹੀ ਆ।
ਤੇ ਚ- ਮਤਲਬ ਰੌਲਾ ਜਾਂਦਾ ਸੀਗਾ?
ਹਾਂਜੀ, ਰੌਲਾ ਜਾਂਦਾ ਸੀ।
ਠੀਕ ਹੈ।
ਹਾਂਜੀ, ਉਧਰੋਂ ਲਾਈਟ ਬੰਦ ਸੀ, ਪੱਖੇ ਪੁੱਖੇ ਬੰਦ ਸੀਗੇ, ਹਨੇਰ ਵਗਿਆ ਸੀ ਕੋਈ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ ਵੀ ਕਾਰਵਾਈ ਹੋਣੀ ਚਾਹੀਦੀ ਆ?
ਨਹੀਂ, ਇਹ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਕੰਮ ਹਟ ਬੰਦ ਹੋਣੇ ਚਾਹੀਦੇ ਜਿਹੜੇ ਕੰਮ ਹੁੰਦੇ ਨੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਜਿਹੜਾ ਮਸਲਾ ਵਾ ਬਹਿ ਕੇ ਕਰਨਗੇ, ਇਹਨਾਂ ਦਾ ਘਰ ਦਾ ਮਸਲਾ ਹੈ ਸਰਪੰਚ ਸਾਹਿਬ ਦੇ ਨਾਲ, ਇਹਨਾਂ ਸਰਪੰਚ ਸਾਹਿਬ ਨਾਲ ਮਸਲਾ ਕਰਦੇ, ਦੂਜਿਆਂ ਦਾ ਵਿੱਚ ਕੀ ਕਸੂਰ ਆ?
ਠੀਕ ਹੈ ਜੀ।
ਜਿਨ੍ਹਾਂ ਦੇ ਘਰ ਆਣ ਕੇ ਰੋੜੇ ਚਲਾਏ ਨੇ, ਟੀਨਾ ਭੰਨੀ, ਉਹਨਾਂ ਦਾ ਕੀ ਮਤਲਬ ਹੈ ਵਿੱਚ?
ਤੇ ਸਰਪੰਚ ਸਾਹਿਬ ਨੇ ਕਿਹਾ ਵੀ ਉਹ ਥਾਂ ਆ ਜਿਹੜਾ ਅਸੀਂ ਰੋਕਿਆ ਹੈ, ਤੇ ਜੇ ਰੋਕਿਆ ਤੇ ਸਿਰਫ ਉਹ ਪਿੰਡ ਦੀ ਭਲਾਈ ਵਾਸਤੇ ਰੋਕਿਆ ਵੀ ਉਹ ਜ਼ਮੀਨ ਦਾ ਅਸੀਂ ਅ, ਕੋਈ ਗਰਾਊਂਡ ਬਣਾਵਾਂਗੇ, ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ।
ਹਾਂਜੀ ਹਾਂਜੀ, ਇਹ ਤਾਂ ਵਧੀਆ ਗੱਲ ਹੈ ਜੇ ਉਹ ਬਣਦੀ, ਜੇ ਪਿੰਡ ਦੀ ਪੰਚਾਇਤ ਦੀ ਪੈਲੀ ਨਿਕਲਦੀ ਫਿਰ ਤਾਂ ਬਹੁਤ ਵਧੀਆ ਬੱਚਿਆਂ ਵਾਸਤੇ, ਗਾਂਹ ਜਿਹੜੇ ਆਉਣ ਵਾਲੀ ਪੀੜ੍ਹੀ ਉਹਨਾਂ ਵਾਸਤੇ ਉਹ ਜਗ੍ਹਾ ਜਿਹੜੀ ਬਹੁਤ ਵਧੀਆ ਰਹੇਗੀ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਹਾਂਜੀ।
ਸਰਪੰਚ ਸਾਹਿਬ, ਆਖਰੀ ਗ- ਸਵਾਲ ਕਿ ਅ, ਹੁਣ ਤੁਸੀਂ ਅਜੇ ਪੁਲਿਸ ਸੰਬੰਧੀ ਪੁਲਿਸ ਨੂੰ ਕੰਪਲੇਨ ਦਿੱਤੀ ਆ ਕਿ ਰਾਤੀ ਫੋਨ ਕੀਤਾ ਸੀਗਾ?
ਸਰ, ਰਾਤੀ ਸਵਾ ਗਿਆਰਾਂ ਵਜੇ ਅਸੀਂ ਫੋਨ ਕੀਤਾ ਐਸਐਲ ਸਾਹਿਬ ਨੂੰ। ਰਾਤ ਦੀ ਕੋਈ ਕਾਰਵਾਈ ਨਹੀਂ ਹੋਈ, ਨਾ ਰਾਤੀ ਕੋਈ ਆਇਆ, ਨਾ ਹੁਣ ਤੱਕ ਸ- ਸਾਢੇ ਗਿਆਰਾਂ ਹੋ ਗਏ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਨਾ।
ਨਹੀਂ ਨਹੀਂ ਸਰਪੰਚ ਜੀ, ਅ, ਪੁਲਿਸ ਹੁਣੇ ਆਈ ਆ, ਮੌਕਾ ਦੇਖ ਕੇ ਗਈ ਆ।
ਹਾਂਜੀ
ਤਕਰੀਬਨ ਉਦੋਂ ਪੌਣੇ ਕੁ ਗਿਆਰਾਂ ਦਾ ਸਮਾਂ ਸੀ, ਮੈਂ ਇੱਥੇ ਹੀ ਆ।
ਹਾਂਜੀ ਸਰ, ਹੁਣੇ ਆਈ ਹੈ ਨਾ, ਰਾਤ ਦੀ ਨਹੀਂ ਆਈ ਸਰ, ਕੋਈ ਕਾਰਵਾਈ ਨਹੀਂ ਹੋਈ, ਨਾ ਮੌਕਾ ਦੇਖਿਆ।
ਹਾਂਜੀ।
ਬਹੁਤ ਨੁਕਸਾਨ ਹੋਇਆ ਸਾਨੂੰ, ਜਾਨੋਂ ਮਾਰ ਤੱਕ ਗਏ ਸਰ।
ਅੱਛਾ।
ਅਸੀਂ ਬਹੁਤ ਮੁਸ਼ਕਲ ਜੋ ਬੱਚੇ ਬੱਚੇ ਬਚਾਏ ਆ, ਬਹੁਤ ਨੁਕਸਾਨ ਕੀਤਾ ਸਾਡਾ ਘਰੋਂ।
ਤੇ ਸਰਪੰਚ ਜੀ, ਆਖਰੀ ਤੇ ਬੜਾ ਅਹਿਮ ਸਵਾਲ ਕਿ ਵੇਖੋ ਜੀ, ਜਦੋਂ ਨਾ ਗੱਲ ਹੁੰਦੀ ਆ ਉਦੋਂ ਆਪਾਂ ਐਵੇਂ ਕਹਿ ਦਈਦਾ ਭਾਈ ਆ ਚੈਨੀ ਲੈ ਗਏ, ਮੁੰਦੀ ਲੈ ਗਏ, ਪੈਸੇ ਕੱਢ ਕੇ ਲੈ ਗਏ। ਵਾਕਈ ਤੁਹਾਡਾ ਪੈਸੇ ਨਿਕਲੇ ਆ, ਸੋਨਾ ਨਿਕਲਿਆ ਆ?
ਸਰ, ਜ਼ਿਆਦਾ ਨਹੀਂ, ਕੋਈ ਦੁਕਾਨ ਤੋਂ ਲਿਆਂਦਾ ਸੀ ਬਾਰਾਂ ਤੇਰਾਂ ਹਜ਼ਾਰ ਰੁਪਇਆ, ਲੰਬਾਰੀ 'ਚ ਰੱਖਿਆ ਸੀ। ਸ਼ੀਸ਼ੇ ਭੰਨੇ ਅੰਦਰ, ਲੋਕ ਖੋਲ੍ਹ ਕੇ ਅੰਦਰ ਗਏ ਸੀ, ਲੰਬਾਰੀ ਦਾ ਸ਼ੀਸ਼ਾ ਭੰਨਿਆ, ਵਿੱਚ ਬਾਰਾਂ ਤੇਰਾਂ ਹਜ਼ਾਰ ਰੁਪਇਆ ਕੱਢਿਆ।
ਤੇ ਤੁਸੀਂ ਕਿੱਥੇ ਸੀ ਜੇ ਤੁਹਾਡੇ ਘਰੇ ਦੂਜੇ?
ਸਰ, ਅਸੀਂ ਨਾ- ਨਾਲ ਦੇ ਕਮਰੇ 'ਚ ਲੁਕੇ ਸਰ, ਬੱਚੇ ਛੋਟੇ ਛੋਟੇ, ਜਾ ਕੇ ਦਰਵਾਜ਼ਾ ਬੰਦ ਕੀਤਾ। ਦੂਜਾ ਦੂਜਾ ਦਰਵਾਜ਼ਾ ਜਿਹੜਾ ਹੁੰਦਾ ਉਹਦਾ ਲੋਕ ਨਹੀਂ ਸੀ ਵੱਜਾ, ਅੰਦਰ ਵੜ ਕੇ ਫਿਰ ਅੰਦਰੋਂ ਅੰਦਰੋਂ ਲੰਬਾਰੀ ਵਿੱਚ ਪੈਸੇ ਕੱਢੇ ਨਾ।
ਅ- ਅੱਛਾ ਜੀ, ਠੀਕ ਹੈ।
ਹਾਂਜੀ ਸਰ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਰ, ਅਸੀਂ ਇਹੋ ਮੰਗ ਕਰਦੇ ਕਿ ਜੋ ਵੀ ਇਹਨਾਂ ਦੇ ਨਾਲ ਬਹੁਤ ਜੋ ਗਲਤ ਕੰਮ, ਅੱਗੇ ਵੀ ਇਹਨਾਂ ਬੜੇ ਇੱਦਾਂ ਦੇ ਕੰਮ ਕੀਤੇ ਆ, ਲੋਕਾਂ ਦੇ ਘਰਾਂ ਨੂੰ ਅੱਗਾਂ ਲਾਈਆਂ ਵੇ, ਬੜਾ ਕੰਮ ਗਲਤ ਕਰਦਾ। ਜੋ ਵੀ ਇਹਨਾਂ ਤੋਂ ਕਾਰਵਾਈ ਇਹਨਾਂ 'ਤੇ ਹੋਣੀ ਚਾਹੀਦੀ, ਵੱਧ ਤੋਂ ਵੱਧ ਜੋ ਵੀ ਬਣਦੀ ਕਾਰਵਾਈ ਇਹਨਾਂ 'ਤੇ ਹੋਣੀ ਚਾਹੀਦੀ।
ਧੰਨਵਾਦ ਜੀ। ਗੱਲ ਕਰਾਂਗੇ ਜੀ ਆਪਣੇ ਮਾਨਯੋਗ ਸੈਕਟਰੀ ਸਾਹਿਬ ਦੇ ਨਾਲ, ਹੁਸ਼ਿਆਰ ਸਿੰਘ ਦੇ ਨਾਲ। ਹੁਸ਼ਿਆਰ ਸਿੰਘ ਜੀ, ਕੱਲ ਤੁਹਾਡੇ ਪਿੰਡ ਚੋਂ ਸਾਡੇ ਕੋਲ ਇੱਕ ਖਬਰ ਪਹੁੰਚੀ ਸੀਗੀ ਕਿ ਜਿਹਦੇ ਵਿੱਚ ਮਾਨਯੋਗ ਸਰਪੰਚ ਗੁਰਪ੍ਰੀਤ ਸਿੰਘ ਨੇ ਕਿਹਾ ਸੀਗਾ ਕਿ ਅ, ਜਿਹੜਾ ਪਿੰਡ ਝਗੜਾ ਹੋਇਆ ਹੈ, ਰਾਤ ਉਹਨਾਂ ਦੇ ਘਰ ਤੇ ਹਮਲਾ ਹੋਇਆ ਆ, ਉਹਨਾਂ ਦੇ ਵਿੱਚ ਬਾਕੀ ਦੋਸ਼ੀ ਤਾਂ ਹੈ ਹੀ ਹੈ ਆ, ਮੇਨ ਦੋਸ਼ੀ ਤੁਸੀਂ ਜੇ। ਤੁਸੀਂ ਲਲਕਾਰਾ ਮਾਰਿਆ, ਤੁਸੀਂ ਕਿਹਾ ਫੜ ਲਓ, ਤੇ ਅੱਗੇ ਪਿੱਛੇ ਵੀ ਕਹਿੰਦੇ ਜੀ ਪਿੰਡ 'ਚ ਜਿਹੜੇ ਵੀ ਕੰਮ ਹੁੰਦੇ ਨੇ ਕਿਹੋ ਜਿਹੇ, ਉਹਦੇ ਵਿੱਚ ਸੈਕਟਰੀ ਸਾਹਿਬ ਦਾ ਹੱਥ ਹੁੰਦਾ।
ਹਾਂਜੀ
ਤੇ ਤੁਸੀਂ ਇੱਕ ਸਰਕਾਰੀ ਨੌਕਰੀ ਕਰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ 'ਚ?
ਸਰ, ਬੇਨਤੀ ਹੈ ਕਿ ਮੈਂ ਸਰਕਾਰੀ ਮੁਲਾਜ਼ਮ ਹਾਂ।
ਉੱਚੀ ਬੋਲੋ ਸੈਕਟਰੀ ਜੀ ਥੋੜ੍ਹਾ ਜਿਹਾ। ਹਾਂਜੀ।
ਇਹ ਸਰਪੰਚੀ ਸਾਡੇ ਨਾਲ ਰੰਜਿਸ਼ ਹੈ ਜੀ।
ਕੀ ਇੱਕ ਰ- ਰ- ਸਿਆਸੀ ਰੰਜਿਸ਼?
ਅਸੀਂ ਅਸੀਂ ਸਿਆਸੀ ਰੰਜਿਸ਼ ਆ। ਇਹਦੇ ਖਿਲਾਫ ਸਾਡੇ ਸਾਹਮਣੇ ਸਰਪੰਚ ਖਲੋਤਾ ਸੀ, ਅਸੀਂ ਹਾਰ ਗਏ ਤੇ ਇਹ ਬਣ ਗਿਆ।
ਅੱਛਾ ਜੀ।
ਉਸ ਤੋਂ ਬਾਅਦ 'ਚ ਕੋਈ ਸਾਡੇ ਨਾਲ ਵੈਰ ਨਹੀਂ, ਕੋਈ ਦੁੱਖ ਨਹੀਂ ਹੈਗਾ। ਇਹਨੇ ਆਇਆ ਜੀ ਮੇਰਾ ਨਾਂ ਦੇ ਕੇ ਗਿਆਰਾਂ ਵਜੇ ਮੈਨੂੰ ਰਾਤ ਫੋਨ ਆਇਆ ਕਿ ਬੰਦੇ ਪੁੱਛਿਆ ਲਾਭ ਸਿੰਘ ਨੇ।
ਨਹੀਂ, ਸਵਾ ਸ- ਸਵਾ ਗਿਆਰਾਂ ਤੇ ਲੜਾਈ ਹੋਈ ਆ।
ਸ ਸਭ ਗਿਆਰਾਂ ਵੀਹ ਤੇ ਮੈਨੂੰ ਫੋਨ ਆਇਆ ਜੀ ਲਾਭ ਸਿੰਘ ਦਾ।
ਕਿਹਦਾ? ਅੱਛਾ।
ਲਾਭ ਸਿੰਘ ਨੇ ਮੈਨੂੰ ਪੁੱਛਿਆ ਕਿ ਕੀ ਝਗੜਾ ਇੱਧਰ ਹੋਣ ਡਿਆ, ਗੋਲੀ ਚੱਲਣ ਡਈ ਆ। ਮੈਂ ਕਿਹਾ ਯਾਰ ਮੈਂ ਤੇ ਸੁੱਤਾ ਹਾਂ, ਤੂੰ ਮੇਰੀ ਨੀਂਦ ਖਰਾਬ ਕਰਤੀ ਆ। ਤੇ ਕਹਿੰਦਾ ਕਿੱਥੇ ਹੈਗਾ?
ਹਾਂਜੀ।
ਮੈਂ ਮੈਂ ਘਰੇ ਲੰਮੇ ਪਿਆ ਆਪਣੀ। ਮੈਂ ਯਾਰ ਤੂੰ ਨੀਂਦ ਖਰਾਬ ਕਰਤੀ।
ਤੇ ਇਹ ਚੀਜ਼ ਨੂੰ ਤੁਸੀਂ ਸਾਬਤ ਕਿੱਦਾਂ ਕਰੋਗੇ?
ਮੇਰੇ ਕੋਲ ਰਿਕਾਰਡਿੰਗ ਹੈ ਜੀ ਇਹਦੀ।
ਹੈਗੀ ਆ?
ਹਾਂ, ਮੇਰੇ ਕੋਲ ਪ੍ਰੂਫ ਹੈਗੇ ਸਾਰੇ, ਮੇਰੇ ਕੋਲ ਪ੍ਰੂਫ ਨੇ।
ਅੱਛਾ ਜੀ।
ਬਾਅਦ 'ਚ ਫਿਰ ਮੈਨੂੰ ਕਹਿੰਦਾ ਕਿ ਮੈਂ ਮੈਂ ਲਾਗੇ ਤਾਇਆ ਜੀ ਦੇ ਬੇਟੇ ਨੂੰ ਪੁੱਛਦਾ, ਕੁਲਵਿੰਦਰ ਸਿੰਘ ਨੂੰ।
ਅੱਛਾ।
ਕੁਲਵਿੰਦਰ ਸਿੰਘ ਨੂੰ ਫੋਨ ਕੀਤਾ, ਉਹਨੇ ਫੋਨ ਪਹਿਲਾਂ ਮੇਰੇ ਚੁੱਕਿਆ ਨਹੀਂ। ਬਾਅਦ 'ਚ ਫਿਰ ਦੁਬਾਰਾ ਫੋਨ ਕੀਤਾ, ਫਿਰ ਦੁਬਾਰਾ ਗੱਲ ਹੋਈ ਮੇਰੀ। ਕਹਿੰਦਾ ਕਿ ਵੀਰ ਜੀ ਮੈਂ ਤੇ ਘਰੇ ਲੰਮੇ ਪਿਆ, ਮੈਂ ਉਹ ਡੇਰੇ ਦੇ ਬਾਹਰ ਝਗੜਾ ਹੋਣ ਡਿਆ ਦੱਸਣ ਡਿਆ ਜੀ।
ਅੱਛਾ।
ਕਹਿੰਦਾ ਤੈਨੂੰ ਕਿਵੇਂ ਪਤਾ? ਮੈਂ ਉਹਨੂੰ ਲਾਭ ਸਿੰਘ ਨੇ ਫੋਨ ਕੀਤਾ।
ਅੱਛਾ।
ਤੇ ਬਸ ਇਹ ਮੇਰੇ ਹੋਰ ਕੋਈ ਮੇਰਾ ਮਸਲਾ ਨਹੀਂ ਇਹਨਾਂ ਜੀ, ਨਜਾਇਜ਼ ਮੈਂ ਤੇ ਮੁਲਾਜ਼ਮ ਹੈਗਾ, ਮੈਨੂੰ ਕੀ ਲੋੜ ਹੈ ਕਿ ਝਗੜੇ ਕਰਨ ਦੀ ਜਾਂ ਕੋਈ।
ਤੇ ਫਿਰ ਤੁਹਾਡਾ ਨਾਂ ਜਾਣ ਕੇ ਬੁੱਝ ਕੇ ਕਿਉਂ ਲਿਆ ਜਾਂਦਾ?
ਸਰ ਇਹ ਤੇ ਮੇਰੇ ਮਾਸੀ ਦਾ ਪੁੱਤ ਨਜਾਇਜ਼ ਹੀ ਪਨੀਰ ਕੇ ਦੁਸ਼ਮਣੀ ਮੇਰੀ ਇਹਦੇ ਨਾਲ, ਮਾਸੀ ਦਾ ਬੇਟਾ ਜੀ ਮੇਰੇ ਤੇ ਨਜਾਇਜ਼ ਹੀ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਜੀ।
ਅੱਛਾ। ਤੇ ਜੇ ਫਿਰ ਤੁਸੀਂ ਤੇ ਦੋਸ਼ੀ ਕਰਾਰ ਹੋਏ ਤਾਂ ਜੇ ਤੁਸੀਂ ਚਲੋ ਤੁਹਾਡੇ ਤੇ ਮੰਨ ਲਈ ਨੇ ਫਿਰ?
ਤੇ ਸਰ ਜੇ ਮੈਂ ਦੋਸ਼ੀ ਹੋਵਾਂ ਤੇ ਮੇਰੇ ਤੇ ਜੋ ਸਜ਼ਾ ਕਾਨੂੰਨੀ ਕਾਰਵਾਈ ਕੀਤੀ ਜੀ, ਜੇ ਮੈਂ ਦੋਸ਼ੀ ਨਹੀਂ ਤੇ ਫਿਰ ਮੈਂ ਮਾਨਹਾਨੀ ਦਾ ਕੇਸ ਕਰਾਂਗਾ ਇਹਨਾਂ ਦੇ ਖਿਲਾਫ।
ਅੱਛਾ।
ਫਿਰ ਜੋ ਹਾਂਜੀ
ਨਹੀਂ ਤੇ ਅਹ, ਮਾੜੇ ਸੈਕਟਰੀ ਸਾਹਿਬ, ਤੁਸੀਂ ਹੁਣੇ ਇੱਕ ਗੱਲ ਕਹੀ ਆ ਕਿ ਤੁਹਾਡੇ ਕੋਲ ਰਿਕਾਰਡਿੰਗਾਂ ਪਈਆਂ, ਤੇ ਤੁਸੀਂ ਸਾਨੂੰ ਦੇ ਸਕਦੇ ਜੇ, ਸੁਣਾ ਸਕਦੇ ਜੇ?
ਹਾਂਜੀ ਹਾਂ, ਸੁਣਾ ਸਕਦਾ ਜੀ।
ਦਿਓਗੇ ਨਹੀਂ?
ਨਹੀਂ ਦੇਣੀ ਆ ਜੀ, ਮੈਂ ਸੁਣਾ ਦਿਆਂਗਾ।
ਅੱਛਾ। ਸੁਣਾ ਦੋਗੇ, ਦੇਣੀਆਂ ਨਹੀਂ?
ਹਾਂ ਹਾਂ ਹਾਂਜੀ।
ਅੱਛਾ। ਤੇ ਹੋਰ ਐਂਡ 'ਚ ਮਾੜਾ ਕੁਝ ਹੋਰ ਕਹਿਣਾ ਚਾਹੁੰਦੇ ਹੋ ਜਾਂ ਮੈਂ ਨਹੀਂ ਪੁੱਛਿਆ?
ਨਹੀਂ ਕੁਛ ਨਹੀਂ ਸਰ, ਮੈਂ ਇਹਨਾਂ ਤੋਂ ਪਹਿਲਾਂ ਕਿਹਾ ਕਿ ਮੈਂ ਸਹੁੰ ਦਿੰਦਾ ਜੀ, ਗੁਰਦੁਆਰਾ ਸਾਹਿਬ ਜਾ ਕੇ ਮੇਰੇ ਕੋਲ ਸਹੁੰ ਲੈ ਲਓ, ਮੇਰੀ ਇੱਕ ਬੇਟੀ ਆ, ਮੈਂ ਸਹੁੰ ਦਿੰਦਾ ਕਿ ਜੇ ਮੈਂ ਗਲਤ ਆ ਤੇ ਮੇਰੇ ਤੇ ਇੱਕ ਦੇ ਦੋ ਪਰਚੇ ਕਰਾ ਦਿਓ ਜੀ, ਜੇ ਮੇਰੀ ਸਾਬਤ ਕਰ ਦਿਓ ਕਿ ਗਲਤ ਹੈ, ਇਹ ਇੱਥੇ ਝਗੜੇ ਵਿੱਚ ਹਾਜ਼ਰ ਆ, ਤੇ ਫਿਰ ਭਾਵੇਂ ਇੱਕ ਦੇ ਵੀ ਦੋ ਪਰਚੇ ਕਰਾ ਤੇ ਨਜਾਇਜ਼ ਨਜਾਇਜ਼ ਲਾਗੇ ਲੱਗਦੀ ਹੈ।
ਅੱਛਾ। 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 ਅੱਛਾ ਜੀ। ਤੇ ਜੇ ਮਤਲਬ ਗੱਲ ਪਰੇ 'ਚ ਮੁੱਕੇ ਜਾਂ ਪੰਚਾਇਤ 'ਚ ਮੁੱਕੇ ਤੇ ਤੁਸੀਂ ਸਹੁੰ ਖਾਣ ਨੂੰ ਤਿਆਰ ਜੇ?
ਸਾਂ ਸਹੁੰ ਖਾਣ ਨੂੰ ਤਿਆਰ ਹੈ।
ਠੀਕ ਹੈ ਜੀ।
ਮੇਰਾ ਪਰਿਵਾਰ ਸਾਰਾ ਸਹੁੰ ਦੇ, ਮੇਰੇ ਭਰਾ ਸਹੁੰ ਦੇਣਗੇ, ਮੇਰੀ ਮੇਰੀ ਮਾਤਾ, ਦੋ ਮੇਰੇ ਭਰਾ ਨੇ ਮੇਰੀ ਸਹੁੰ ਦੇਣਗੇ, ਪਰਿਵਾਰ ਵੀ ਦੇਗਾ ਜੀ।
ਅੱਛਾ। ਮਤਲਬ ਤੁਸੀਂ ਤੇ ਸਹੁੰ ਦੋਗੇ ਦੋਗੇ ਤੁਹਾਡਾ ਪਰਿਵਾਰ ਵੀ ਦਊਗਾ? ਠੀਕ ਹੈ। ਧੰਨਵਾਦ।
ਸਾਰੇ ਰਾਤ ਨੂੰ ਸੌਂਦੇ ਆ ਨਾ, ਸਾਡੀ ਮਾਤਾ, ਅਸੀਂ ਸਾਰਿਆਂ ਦੇ ਪਿੱਛੇ ਸਾਡੀ ਮਾਤਾ ਅਗਲੇ ਕਮਰੇ ਸੌਣਾ, ਅਸੀਂ ਨਿਕਲਦੇ ਨਹੀਂ ਰਾਤ ਅੱਠ ਵਜੇ ਤੋਂ ਬਾਅਦ, ਅੱਠ ਵਜੇ ਤੋਂ ਬਾਅਦ ਘਰੋਂ ਨਿਕਲਦੇ ਨਹੀਂ ਆਪਾਂ।
ਠੀਕ ਹੈ ਜੀ।
The Daily India News.